ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਰਾਜ ਕੋਲੇ ਪਹੁੰਚੇ ਆ, ਪਿੰਡ ਸੈਣਾ ਜੀ। ਅੱਜ ਆਪਾਂ ਤਿੰਨ ਝੋਟੀਆਂ ਲੈ ਕੇ ਆਏ, ਇੱਕ ਨਹੀਂ ਤਿੰਨ ਗੱਭਣਾਂ ਲੈ ਕੇ ਆਏ ਆ ਜੀ ਤੁਹਾਡੀ ਮੰਗ ਤੇ, ਨੀਲੀ ਰਾਵੀ, ਬੂਰੀ ਤੇ ਮੋਹਰਾ। ਬਾਈ ਪਾਉਂਦਾ ਐਂ ਹੁੰਦਾ, ਤਿੰਨੇ ਬਰੀਡਾਂ ਹੁੰਦੀਆਂ ਗੀਆਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਅੱਜ ਉਹੀ ਗੱਲ ਉਹਦੇ ਵਾਲੀ ਫੇਰ ਆ ਵੀ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਜਿਹੜੀਆਂ ਤੁਸੀਂ ਸਕਰੀਨ ਤੇ ਝੋਟੀਆਂ ਦੇਖੀਆਂ ਨੇ, ਕੋਈ ਆਮ ਨਹੀਂ ਹੈਗੀਆਂ, ਚੰਗੀ ਕੁਆਲਿਟੀ ਵਾਲੀਆਂ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ ਰਾਜ।
ਸਤਿ ਸ੍ਰੀ ਅਕਾਲ ਬੂਟੇ, ਹੋ ਠੀਕ ਹੈ ਵੀਰੇ?
ਠੀਕ ਠਾਕ ਵੀਰੇ, ਹੋਰ ਦੱਸ ਰਾਜ।
ਵਧੀਆ ਵੀਰੇ ਵਧੀਆ। ਹੋਰ ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਪੰਤਾਲੀ ਜ਼ੀਰੋ ਇੱਕ ਛੇ।
ਪਹਿਲਾਂ ਤਾਂ ਨੰਬਰ ਬੋਲੋ ਆਪਣਾ। ਪਿੰਡ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਪੱਖੋ ਕੈਂਚੀਆਂ ਦੇ ਭਦੌੜ ਰਹਿ ਜਾਂਦਾ।
ਹੂੰ ਓਕੇ ਜੀ।
ਸ਼ਹਿਰ ਵਾਲੇ ਅੱਡੇ ਤੋਂ ਆਪਣਾ ਘਰ ਸਿੱਧਾ ਮਸੀਤ ਵਾਲੀ ਬੀਚ ਪੁੱਛ ਕੇ ਆ ਜਾਓ, ਰਾਜ ਦਾ ਘਰ।
ਓਕੇ ਜੀ। ਓਕੇ ਰਾਜ, ਫਿਰ ਚੰਗਾ ਚੱਲੀ ਜਾਂਦਾ ਕੰਮ ਕਾਰ ਵੀਰੇ?
ਕੰਮ ਵਧੀਆ, ਪ੍ਰਮਾਤਮਾ ਦੀ ਕਿਰਪਾ ਬੂਟੇ, ਵਧੀਆ ਚੱਲੀ ਜਾਂਦਾ।
ਓਕੇ। ਤੇ ਫੋਨ ਫਾਨ ਆਪਣੇ ਚੈਨਲ ਤੋਂ ਆਉਂਦੇ ਆ?
ਮੈਂ ਕਹਿੰਦਾ ਵਾਧੂ, ਉਹਦੇ ਆਪਾਂ ਪਾਈ ਤਾਂ ਹੈ ਢਿੱਲਵਾਂ ਤੋਂ ਵੀਡੀਓ।
ਹਾਂਜੀ ਹਾਂਜੀ, ਉਹ ਤੁਹਾਡੇ ਕੋਈ ਸੀਗੀ।
ਹਾਂ, ਤਿੰਨੇ ਮਈਆਂ ਆਪਣੀਆਂ ਸੀ।
ਅੱਜ ਫਿਰ ਕਿੰਨੀਆਂ ਦਿਖਾਉਣੇ ਆਪਾਂ?
ਅੱਜ ਤਿੰਨ ਦਿਖਾਵਾਂਗੇ ਬੂਟੇ, ਤਿੰਨੇ ਹੀ ਤੋਕੜਾਂ ਗੱਭਣਾ, ਤਿੰਨੇ ਹੀ ਬਰੀਡਾਂ ਨੇ।
ਤਿੰਨੇ ਹੀ ਤੋਕੜਾਂ ਗੱਭਣਾਂ ਤੇ ਤਿੰਨੇ ਹੀ ਬਰੀਡਾਂ।
ਇੱਕ ਤਾਂ ਨੀਲੀ ਰਾਵੀ ਆ, ਇੱਕ ਬੂਰੀ ਤੇ ਇੱਕ ਕਾਲੀ।
ਹੂੰ ਹੂੰ ਓਕੇ ਜੀ। ਤੇ ਦੁੱਧ ਕਿੰਨਾ ਕਿੰਨਾ ਆ ਗਿਆ ਤਿੰਨਾਂ ਥੱਲੇ?
ਦੁੱਧ ਵੀਰੇ ਇੱਕ ਥੱਲੇ ਨੀਲੀ ਰਾਵੀ ਥੱਲੇ ਤਾਂ ਸੱਤ ਕਿਲੋ ਆ ਤੇ ਬੂਰੀ ਥੱਲੇ ਛੇ ਕਿਲੋ ਆ, ਕਾਲੀ ਥੱਲੇ ਅੱਠ ਤੇ ਸੱਤ ਦੇ ਕਰੀਬ ਆ, ਸੱਤ ਮੰਨ ਲਓ, ਅੱਠ ਮੰਨ ਲਓ।
ਓਕੇ। ਤੇ ਕਾਲੀ ਥੱਲੇ? ਓਕੇ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ ਪਿਓਰ ਨੀਲੀ ਰਾਵੀ ਦੀ, ਮਗਰ ਵੀ ਇੱਧਰ ਹੋਇਓ ਜੀ ਮਾੜ ਆਇਆ ਪੁੱਤ।
ਇੱਧਰ ਹੋ ਜਾ ਬੇਟਾ।
ਤੇ ਜਿਹੜੀ ਪਿਓਰ ਨੀਲੀ ਰਾਵੀ ਦੀ ਮਗਰ ਕੱਟੀ ਤੇ ਆਪ ਵੀ ਕੱਟੀ, ਕਿਹੜਾ ਸੂਆ ਵੀਰੇ ਇਹ?
ਹਾਂ, ਇਹ ਵੀਰੇ ਪਲੂਣ ਸੂਈ ਵੀ ਹੈ ਜੀ।
ਦੂਜੇ ਸੂਏ ਵਾਸਤੇ ਕਿੰਨੇ ਮਹੀਨੇ ਚੈੱਕ ਪਾਸ ਆ?
ਇਹ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ, ਭਾਵੇਂ ਦੀ ਕਰਾ ਕੇ ਲੈ ਜੇ, ਸਾਡੀ ਕਰਾਈ ਵੀ ਆ, ਟੀਕਾ ਠੰਡਾ ਲੱਗਿਆ ਵਾ।
ਓਕੇ।
ਆਪਦਾ ਡਾਕਟਰ ਨਾਲ ਲਿਆਵੇ, ਕਰਾ ਕੇ ਲੈ ਜੇ, ਸਾਨੂੰ ਕੋਈ ਦਿੱਕਤ ਬਾਅਦ ਚ ਕੋਈ ਫਾਇਦਾ ਨਹੀਂ।
ਬਾਅਦ ਚ ਲਾਂਭੇ ਦੇਣ ਦਾ ਕੋਈ ਫਾਇਦਾ ਨਹੀਂ ਆ ਕੇ। ਹੂੰ
ਇੱਥੇ ਗ੍ਰਾਂ ਆਪਦੀ ਪੂਰੀ ਗਾਰੰਟੀ ਕਰ ਲਓ, ਜਦੋਂ ਗੇਟੋਂ ਬਾਹਰ ਹੋ ਗਈ ਉਦੋਂ ਕੋਈ ਗਾਰੰਟੀ ਨਹੀਂ ਸਾਡੀ।
ਓਕੇ ਜੀ। ਤਿੰਨ ਮਹੀਨੇ
ਤਿੰਨ ਮਹੀਨਿਆਂ ਦੀ ਸਹੀ, ਚੌਥਾ ਲੱਗ ਗਿਆ
ਤਿੰਨ ਮਹੀਨੇ ਸਹੀ ਚੈੱਕ ਪਾਸ, ਸੱਤ ਕਿਲੋ ਦੁੱਧ ਤੇ ਮਗਰ ਕੱਟੀ ਮਿਲਦੀ ਕਾਹਦੇ ਤੇ ਆ ਬਾਈ?
ਬੱਚੇ ਦੀ ਵੀਰੇ ਦੋਨੇ ਟਾਈਮ।
ਬੱਚੇ ਤੇ ਖੋਲੋ ਇਹਨੂੰ, ਤੋਰਾ ਤਾਰਾ ਕਰਾਈ ਗਿਆ ਚੈੱਕ।
ਹਾਂ, ਤੋਰ ਪੁੱਤ।
ਤੇ ਬਾਕੀ ਦਾ ਕੁਆਲਿਟੀ ਵਾਲੀ ਝੋਟੀ ਆ ਤੇ ਮਗਰ ਵੀ ਤੁਹਾਨੂੰ ਨਾਲ ਕੱਟੀ ਫ੍ਰੀ ਦੇ ਦੇਣੀ ਆ ਬਾਈ ਨੇ। ਕਰੋ ਚੈੱਕ, ਅੱਖ ਮਣਕਣੀ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ ਝੋਟੀ ਆ।
ਬਾਕੀ ਪਿਓਰ ਨੀਲੀ ਰਾਵੀ ਆ ਬੂਟੇ ਐ।
ਦੇਖੋ ਜੀ, ਅੱਖਾਂ ਦੀ ਦੱਸਣ ਦੀ ਲੋੜ ਨਹੀਂ, ਜਿਹੜਾ ਤੁਹਾਡੇ ਨੀਲੀ ਰਾਵੀ ਦੀ ਜਾਣਕਾਰੀ ਰੱਖਦਾ ਬੰਦਾ ਉਹਨੂੰ ਨਾਲ ਲਿਆਉਣ, ਹਨਾ ਰਾਜ?
ਹਾਂ, ਉਹ ਨਾਲ ਲਿਆਵੇ, ਕੋਈ ਆਪਾਂ ਨੂੰ ਦਿੱਕਤ ਵਾਲੀ ਗੱਲ ਨਹੀਂ।
ਹੂੰ ਦਿੱਕਤ ਵਾਲੀ ਗੱਲ ਨਹੀਂ, ਮਾਰ ਕੇ ਫੁੱਲ ਆ, ਫੁੱਲ ਪ੍ਰੋਪਰ ਮਾਰ ਕੇ ਆ। ਦੇਖੋ ਚਮਕਦੀ ਦੇਖੋ ਕਿਵੇਂ ਆ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ ਬਾਰਾਂ ਕੁ ਵਜੇ ਦਾ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰ ਲਿਓ। ਆ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ ਲੈ ਚਲੋ ਜੀ। ਧਾਰਾਂ ਧੁਰਾਂ ਤੁਸੀਂ ਆਪਦੀਆਂ ਆ ਕੇ ਮਾਰਿਓ, ਬਾਈ ਕੰਨੋਂ ਫੁੱਲ ਤਸੱਲੀ ਆ, ਤੁਸੀਂ ਆਪਦੀ ਤਸੱਲੀ ਕਰਨੀ ਹੈਗੀ ਆ ਕੇ। ਫੁੱਲ ਮਾਰ ਪੋਲੀ ਹੈ ਜੀ, ਜਦੋਂ ਮਰਜ਼ੀ ਚੋਲੇ ਕੋਈ।
ਚੋਣ ਦੀ ਚਵਾਈ ਦੀ ਬਾਹਲੀ ਪੋਲੀ ਆ ਬੂਟੇ, ਪੂਰੀ ਜਵਾਕ ਝੋਲੇ ਭਾਵਾਂ ਦੀ ਪੂਰੀ ਪੋਲੀ ਧਾਰਾ ਗੰਨੇ ਵਰਗੀ।
ਹੂੰ ਤੇ ਕੱਟੀ ਕੁੱਟੀ ਫਿਰ ਇੱਕ ਨੰਬਰ ਆ ਹਨਾ ਮਗਰ।
ਕੱਟੀ ਮਗਰ ਕੱਟੀ ਦੋ ਜਾਂਦੀਆਂ ਇੱਕ ਦੇ ਮੁੱਲ ਚ, ਤਿੰਨ ਮੰਨ ਲਾ ਗਾਂ ਨੂੰ ਗੱਭਣਾ, ਨਾਲੇ ਨਾਲੇ ਅਗਲਾ ਦੁੱਧ ਪੀਣ ਨਾਲੇ ਗਾਂ ਨੂੰ ਗੱਭਣਾ ਬੂਟੇ।
ਕਿੰਨੇ ਪੈਸੇ ਰਾਜ ਦੇ, ਕਿੰਨੇ ਪੈਸੇ?
ਪੈਸੇ ਦੇ ਫੋਨ ਤੇ ਕਰਾਂਗੇ ਕਰਾਂਗੇ ਜਾਇਜ਼, ਮੋੜਦੇ ਨਹੀਂ ਅਗਲੇ ਨੂੰ
ਵਿੱਚ ਭੈਣ ਭਰਾ ਕਹਿੰਦੇ ਨਾ ਵੀ ਨਹੀਂ ਮੁੱਲ ਫੋਨ ਤੇ ਨਹੀਂ ਸਿੱਧਾ ਹੋਣਾ ਚਾਹੀਦਾ।
ਬੂਟੇ। ਆਏ ਆ, ਨਹੀਂ ਕੋਈ ਗੱਲ ਨਹੀਂ, ਆਪਾਂ ਜਾਇਜ਼ ਹੀ ਕਰਾਂਗੇ ਦੇ ਜਮਾ ਮੁੱਲ ਆਪਣਾ ਮਾਲ ਹੁੰਦਾ, ਆਪਾਂ ਕਿਸੇ ਨੂੰ ਐ ਨਹੀਂ ਵੀ।
ਓਕੇ, ਬਾਹਲਾ ਤਾਂ ਨਹੀਂ ਹੋਣਾ। ਪਸ਼ੂ ਦੇ ਹਿਸਾਬ ਨਾਲ। ਤੇ ਤੁਹਾਨੂੰ ਝੋਟੀ ਦਿਖਾਤੀ ਪਹਿਲੇ ਨੰਬਰ ਤੇ ਨੀਲੀ ਰਾਵੀ, ਤਿੰਨ ਮਹੀਨੇ ਚੈੱਕ ਪਾਸ, ਸੱਤ ਕਿਲੋ ਦੁੱਧ ਰੈਡੀ, ਬੱਚੇ ਤੇ ਮਿਲਦੀ ਰੈਡੀ ਤੇ ਮਗਰ ਕੱਟੀ ਵੀ ਨੀਲੀ ਰਾਵੀ ਰੈਡੀ। ਤੇ ਹੁਣ ਆਪਾਂ ਗੱਲ ਕਰ ਲਈਏ ਬੂਰੀ ਦੀ ਵੀਰੇ, ਇਹ ਕਿਹੜਾ ਸੂਆ?
ਇਹ ਵੀਰੇ ਐਤਕੀ ਤੀਜੇ ਸੂ, ਦੂਜਾ ਸੂਆ ਸੂਈ ਵੀ ਐਤਕੀ।
ਕਿੰਨੇ ਮਹੀਨੇ ਚੈੱਕ ਪਾਸ ਆ ਤੀਜੇ ਸੂਏ?
ਇਹ ਛੇ ਮਹੀਨਿਆਂ ਤੋਂ ਪੰਜ ਚਾਰ ਦਿਨ ਘੱਟ ਆ ਵੀਰੇ।
ਛੇ ਮਹੀਨੇ ਆਪਣੀ ਕਰਾਈ ਵੀ ਆ?
ਆਪਣੀ ਕਰਾਈ ਵੀ ਆ, ਅਗਲਾ
ਅਗਲਾ ਆਪਦੀ ਕਰਾ ਕੇ। ਬੱਚਾ ਕਿਹੜਾ ਇਹਦਾ?
ਬੱਚਾ ਇਹਦੇ ਮਗਰ ਹੈ ਨਹੀਂ ਬੂਟੇ।
ਓਕੇ ਜੀ, ਇਹ ਬੱਚਾ ਬਿਨਾਂ ਬੱਚੇ ਮਿਲਦੀ ਆ ਇੱਕ ਨੰਬਰ।
ਇਹ ਪਹਾੜੇ ਦੀ ਆ, ਝਾੜ ਤੇ ਆ।
ਦੁੱਧ ਕਿੰਨਾ ਬਾਈ?
ਭਾਵਾਂ ਦੀ ਜਿਹੜਾ ਮਰਜ਼ੀ ਚੋਈ ਜਾਵੇ, ਦੁੱਧ ਛੇ ਦੇ ਕਰੀਬ ਆ ਵੀਰੇ।
ਖੋਲਿਓ ਜੀ। ਛੇ ਦੇ ਕਰੀਬ।
ਹਾਂ।
ਅਗਲਾ ਪੰਜ ਮੰਨ ਕੇ ਲੈ ਜੇ ਪਾਉਂਦੀ ਹਨਾ।
ਪੰਜ ਮੰਨ ਕੇ ਲੈ ਜੇ ਆਇਆ ਹੁਣ ਛੇ ਦੀ ਹੋਈ ਖੜੀ, ਡਰਾਈ ਹੋਣਾ ਮਹੀਨੇ ਨੂੰ ਡਰਾਈ ਹੋਣ ਵਾਲੀ ਆ।
ਤੇ ਡਰਾਈ ਹੋਣਾ ਇਹਨੇ ਤਾਂ ਮਹੀਨਾ। ਓਕੇ ਜੀ, ਤੇ ਕੁਆਲਿਟੀ ਫੁੱਲ ਫੁੱਲ ਬੂਰੀ, ਕੋਈ ਇਹੋ ਜੀ ਗੱਲ ਨਹੀਂ ਹੈਗੀ, ਪਿਓਰ ਜਮਾ। ਤੇ ਥਣਲੇ ਵੀ ਦੀ ਬੜੀ ਸਾਫ ਆ ਹਨਾ।
ਬਾਈ ਬੰਦੇ ਇੱਕ ਸੱਠ ਦੀ ਲਿਆਏ ਸੀ ਤਾਜੀ, ਬੜੀ ਚੰਗੀ ਝੋਟੀ ਆ,
ਓਕੇ ਜੀ, ਓਕੇ, ਲੈ ਚਲੋ ਇੱਧਰ, ਲੈ ਚਲੋ। ਹਾਂ, ਇੱਧਰ ਲੈ ਚਲੋ ਸਿੱਧੀ। ਆਹ ਦੇਖੋ ਜੀ, ਪਿੱਠ ਪੁੜੇ ਦੀ ਬਹੁਤ ਰਾਜ ਆ ਜਾ ਨਾਲ ਹੀ ਬਣਤਰ ਚੰਗੀ ਹੈ ਹਨਾ।
ਬਹੁਤ ਚੰਗੀ ਆ, ਜਿੰਨੀ ਕਹਿੰਦੇ ਬੂਟੇ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ।
ਕੱਦ ਵਾਲੀ ਝੋਟੀ ਆ, ਪਿੱਠ ਪੁੜਾ ਬਹੁਤ ਚੰਗਾ ਲੱਗਿਆ, ਸਿਆਉਣੇ ਲੋਹੀ ਪੂਰੀ ਪੱਕੀ ਪੂਰੀ ਆ ਬੂਟੇ।
ਸਿਉਨੇ ਵਾਂਗੂ ਚਮਕਦੀ ਹੈ ਹਨਾ, ਉਵੇਂ ਨਹੀਂ ਲੋਹੀ ਬੂਰੀ ਨਹੀਂ ਹੈਗੀ, ਪਿਓਰ ਪੱਕੀ ਜਮਾ। ਤੇ ਚਾਰ ਸੈੱਟ ਤੇ ਚੋ ਹੈ।
ਚਾਰ ਸੈੱਟ ਝੋਲਾ, ਧਾਰ ਪੂਰੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਸਰਲਾ ਨਹੀਂ,
ਓਕੇ ਜੀ, ਤੇ ਥਣ ਵੀ ਦੂਰੀ ਤੇ ਲੱਗੇ ਵਿਆ ਪੂਰੀ ਤੇ।
ਪੂਰੀ ਸਪੇਸ ਤੇ ਆ ਚਾਰੇ।
ਓਕੇ ਜੀ, ਤੇ ਰਾਜ ਛੇ ਮਹੀਨੇ ਕਿੰਨੇ ਦਿਨਾਂ ਦੀ ਗੱਭਣਾ ਇਹ?
ਪੰਜ ਚਾਰ ਦਿਨ ਘੱਟ ਆ, ਛੇ ਦੀ ਆ ਵੀਰੇ, ਪੰਜ ਚਾਰ ਦਿਨਾਂ ਨੂੰ ਸੱਤਵਾਂ ਲੱਗ ਜੂ ਮੰਨ।
ਚਲੋ ਛੇ ਦੀ ਮੰਨ ਲਓ, ਛੇ ਕਿਲੋ ਦੁੱਧ ਰੈਡੀ ਤੇ ਚਾਟ ਤੇ ਮਿਲਦੀ ਰੈਡੀ।
ਰੈਡੀ ਜਿਵੇਂ ਮਰਜ਼ੀ ਚੋਈ ਜਾ, ਬਾਲਟੀ ਧਰ ਕੇ, ਕੋਈ ਐ ਨਹੀਂ ਲੱਤ ਛੱਡ ਨਹੀਂ ਕਰਦੀ।
ਕਿੰਨੇ ਪੈਸੇ ਬਾਈ ਇਹਦੇ?
ਤਿੰਨੇ ਮਹੀਆਂ ਪੂਰੀਆਂ ਸੀ ਲਾ ਅਗਲਾ, ਜਿਵੇਂ ਮਰਜ਼ੀ ਬਾਲਟੀ ਧਰ ਕੇ ਚੋਈ।
ਇਹਦੇ ਕਿੰਨੇ ਪੈਸੇ ਬਾਈ?
ਇਹਦੇ ਹੀ ਫੋਨ ਤੇ ਕਰਾਂਗੇ ਬੂਟੇ, ਦੇ ਕੇ ਮੋੜਾਂਗੇ।
ਓਕੇ ਜੀ,
ਬੂਰੀ ਦੀ ਡਿਮਾਂਡ ਬਹੁਤ ਕਰਦੇ ਆ ਲੋਕ, ਆਪਾਂ ਮੋੜਦੇ ਨਹੀਂ, ਦੇ ਕੇ ਮੋੜਾਂਗੇ।
ਤੇ ਫਿਰ ਬਾਹਲੇ ਦਿਨ ਲੱਗ ਜਾਂਦੇ ਆ ਹਨਾ ਇਕੱਠੀਆਂ ਕਰਨ ਨੂੰ।
ਹਾਂ ਦਿਨ ਤਾਂ ਫਿਰ ਆਇਆ ਮਾਲ ਦੀ ਸ਼ੌਟ ਆ ਬੂਟੇ, ਹੁਣ ਨਾ ਸਿਆਲ ਦੀ ਰੁੱਤ ਤੈਨੂੰ ਪਤਾ ਤੋੜਾ।
ਤੇ ਜਿਹੜੀ ਆਪਾਂ ਵੱਡੀ ਮੋਹਰਾ ਨਸਲ ਦੀ ਝੋਟੀ ਦੇਖੀ ਜਾਂਦੇ, ਮੇਰੇ ਹਿਸਾਬ ਨਾਲ ਪਹਿਲੇ ਸੂਏ ਸੂਈ ਵੀ ਆ ਹਨਾ ਇਹ।
ਹਾਂ ਇਹਨੇ ਚੌਦਾਂ ਲੀਟਰ ਦੁੱਧ ਦਿੱਤਾ ਮਾਲਕ ਕਹਿੰਦਾ ਇਹਦਾ ਕੱਟਾ ਬੂਟੇ।
ਬੱਚਾ ਕਿਹੜਾ ਇਹਦਾ ਜੀ? ਆਹ ਓਕੇ, ਕਿੰਨੇ ਮਹੀਨੇ ਹੋ ਗਏ ਹੋਣਗੇ ਤਕਰੀਬਨ? ਲਿਆਓ ਜੀ।
ਇਹਨੂੰ ਹੋ ਗਏ ਹੋਣਗੇ ਛੇ ਸੱਤ ਮਹੀਨੇ, ਛੇ ਬੂਟੇ ਸੂਈ ਨੂੰ, ਛੇ ਮਹੀਨੇ।
ਓਕੇ ਜੀ, ਸੂਈ ਨੂੰ ਤੇ ਦੁੱਧ ਕਿੰਨਾ ਰੈਡੀ ਆ ਬਾਈ?
ਹੁਣ ਦੁੱਧ ਦੇ ਥੱਲੇ ਅੱਠ ਦੇ ਕਰੀਬ ਆ ਵੀਰੇ।
ਅੱਠ ਦੇ ਕਰੀਬ। ਤੇ ਕਿੰਨੇ ਮਹੀਨੇ ਚੈੱਕ ਪਾਸ ਆ?
ਅਗਲਾ ਸੱਤ ਮੰਨ ਕੇ ਲੈ ਲਿਆ, ਆਪਾਂ ਅੱਠ ਕਹਿੰਦੇ ਆ।
ਕਿੰਨੇ ਮਹੀਨੇ ਚੈੱਕ ਪਾਸ ਆ?
ਇਹ ਚਾਰ ਮਹੀਨਿਆਂ ਦੀ ਆ ਵੀਰੇ ਸਹੀ।
ਚਾਰ ਮਹੀਨੇ। ਤੇ ਕੱਦ ਕਾਠ ਬੜਾ ਇਹਦਾ ਤਾਂ ਹਨਾ,
ਹਾਂ ਕੱਦ ਕਾਠ ਪੂਰੇ ਫੁੱਲ ਸਾਈਜ਼ ਦੀ ਆ, ਵੱਡੀ।
ਫੁੱਲ ਸਾਈਜ਼ ਦੀ। ਲੈ ਚਲੋ ਇੱਧਰ ਨੂੰ। ਹੂੰ,
ਦੁੱਗਣਿਆਂ ਨੂੰ ਹੱਥ ਲਾਊ ਬੂਟੇ, ਨਾਲੇ ਅਗਲਾ ਦੁੱਧ ਪੀਊ, ਨਾਲੇ ਗੱਭਣਾ, ਨਾਲੇ ਬੱਚਾ ਮਗਰ ਕੱਟਾ ਵੀ।
ਆਹ ਦੇਖੋ ਜੀ, ਪਿੱਠ ਪੁੜਾ ਬੜਾ ਚੰਗਾ ਹਨਾ।
ਹਾਂ ਪਿੱਠ ਪੂਰੇ ਕੱਦ ਵਾਲੀ ਰੰਗਬਾਜ਼।
ਕਿੰਨੇ ਮਹੀਨੇ ਚੈੱਕ ਦੱਸੀ ਸੀਗੀ?
ਇਹ ਚਾਰ ਮਹੀਨਿਆਂ ਦੀ ਆ, ਪੰਜ ਚਾਰ ਦਿਨ ਘੱਟ ਆ ਬਸ।
ਓਕੇ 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 ਆਪ ਹੂੰ, ਤੇ ਫਿਰ ਸੱਜਣਾ ਜਿਹਨਾਂ ਦੁੱਧ ਆ ਨਾਲ।
ਹਾਂ ਬਾਕੀ ਦੁੱਧੋਂ ਕਰੀ ਆ, ਚੋਣ ਚੋਆ ਇੱਕ ਨੰਬਰ। ਹਾਂ ਨਾਲੇ ਦੁੱਧ ਆ, ਨਾਲੇ ਬੱਚਾ ਮਗਰ ਬਹੁਤ ਚੰਗਾ ਬੂਟੇ।
ਓਕੇ ਜੀ, ਓਕੇ ਓਕੇ ਓਕੇ।
ਜਿੱਦੇ ਨੂੰ ਦੁੱਧੋਂ ਹਟਣਾ ਪੰਦਰਾਂ ਹਜ਼ਾਰ ਦਾ ਬੱਚਾ ਮਗਰ,
ਤੇ ਆ ਸ਼ਾਮ ਤੱਕ ਤਾਂ ਲੇਵੇ ਚੰਗੇ ਭਰ ਲੈਣਗੇ ਹੋਣਗੇ।
ਪੂਰੇ ਚੰਗੇ ਬੂਟੇ
ਹੂੰ, ਆਹ ਦੇਖੋ ਜੀ, ਤੇ ਬਾਕੀ ਦਾ ਪਿੱਠ ਪੁੜਾ ਤੁਹਾਨੂੰ ਤਾਂ ਤੋਂ ਕਰਾਵਾਂਗੇ ਚੈੱਕ, ਬੱਚਾ ਵੀ ਕਰਾਵਾਂਗੇ ਚੈੱਕ। ਆਹ ਦੇਖੋ ਜੀ, ਤੇ ਬਾਈ ਨਾਲ ਤੁਸੀਂ ਸੰਪਰਕ ਜਦੋਂ ਵੀ ਮਰਜ਼ੀ ਕਰ ਸਕਦੇ ਹੋ, ਕਿਉਂਕਿ ਸੀਖਾਂ ਵਾਲੀ ਡੱਬੀ ਤੋਂ ਲੈ ਕੇ ਸਾਰਾ ਸੌਦਾ ਬਾਈ ਦੀ ਦੁਕਾਨ 'ਚ ਹੁੰਦਾ। ਤੁਸੀਂ ਜਦੋਂ ਮਰਜ਼ੀ ਆਓ ਤੇ ਮਿਲੂਗਾ ਹਨਾ ਪਸ਼ੂ।
ਮਿਲੂਗਾ, ਮਿਲੂਗਾ ਬੂਟੇ।
ਤੇ ਵੀਰੇ ਕੀ ਡਿਟੇਲ ਆ ਉਹਦੀ ਫਿਰ? ਦੁੱਧ ਹੈਗਾ ਸੱਤ ਅੱਠ ਕਿਲੋ
ਹਾਂ ਸੱਤ ਮੰਨ ਕੇ ਲੈ ਲਿਆ ਅਗਲਾ ਬਸ ਗੱਲ।
ਤੇ ਮਗਰ ਕੱਟਾ ਆ ਗਿਆ। ਤੇ ਪੈਸੇ ਕਿੰਨੇ ਆ?
ਸੀਲ ਸਾਊ ਫੁੱਲ ਆ, ਧਾਰ ਧੂਰ ਪੂਰੀ ਗੰਨੇ ਵਰਗੀ ਆ।
ਚਾਰਾਂ ਦੀ ਚੈੱਕ ਪਾਸ ਆ ਇਹ।
ਹਾਂ ਚੈੱਕ ਪਾਸ ਆ, ਤਿੰਨੇ ਚੈੱਕ ਕਰਾਂਗੇ ਮੈਂ, ਅਗਲਾ ਭਾਵੇਂ ਦੀ ਕਰਾ ਕੇ ਲੈ ਜੇ।
ਹੂੰ, ਉਹਦੇ ਵੀ ਫੋਨ ਤੇ ਪੈਸੇ?
ਹਾਂ, ਫੋਨ ਤੇ ਪੈਸੇ। ਜੇ ਕੋਈ ਤਿੰਨੇ ਇਕੱਠੀਆਂ ਲੈਂਦਾ, ਉਹ ਜਿਹਨੂੰ ਦੋ ਰੁਪਏ ਛੱਡ ਕੇ ਦੇਵਾਂਗੇ ਆਪਾਂ।
ਓਕੇ ਜੀ। ਫਾਰਮ ਹੀ ਖੜਾ ਕਰ ਦੇਣਗੀਆਂ ਹਨਾ ਤਿੰਨੇ ਦਾ।
ਹਾਂ, ਫਾਰਮੀ ਆਏ ਦੁੱਗਣੇ ਨੂੰ ਹੱਥ ਲਾਉਣੀਆਂ, ਨਾਲੇ ਦੁੱਧ ਚੋਊ ਅਗਲਾ, ਨਾਲੇ ਗਾਂ ਨੂੰ ਗੱਭਣਾ।
ਠੀਕ ਹੈ। ਮੋਹਰਾ ਨਸਲ ਦੀ ਆ ਗਈ, ਅੱਠ ਕਿਲੋ ਦੁੱਧ, ਚਾਰ ਮਹੀਨੇ ਚੈੱਕ ਪਾਸ, ਮਗਰ ਕੱਟਾ ਜੀ। ਇਹਦਾ ਵੀ ਮੁੱਲ ਫੋਨ ਤੇ। ਬੂਰੀ ਆ ਗਈ ਪਿਓਰ, ਪੰਜ ਤੋਂ ਛੇ ਛੇ ਕਿਲੋ ਦੁੱਧ, ਮੁੱਲ ਇਹਦਾ ਵੀ ਫੋਨ ਤੇ। ਤੇ ਇਹ ਵੀਰੇ ਤਿੰਨ ਮਹੀਨੇ ਦੇ, ਛੇ ਮਹੀਨੇ ਦੀ?
ਇਹ ਹਾਂ, ਪੰਜ ਦਿਨ ਘੱਟ ਪੰਜ ਸੱਤ ਦਿਨ ਪੰਜ।
ਛੇ। ਤੇ ਮੇਨ ਨੀਲੀ ਰਾਵੀ ਆ ਗਈ, ਮੇਨ ਨੀਲੀ ਰਾਵੀ, ਤਿੰਨ ਮਹੀਨੇ ਚੈੱਕ ਪਾਸ, ਮਗਰ ਚੰਗੀ ਕੱਟੀ। ਤੇ ਬਾਕੀ ਦੀ ਗੱਲ ਨੰਬਰ ਫੇਰ ਬੋਲੋ ਜੀ।
ਨੰਬਰ ਬੂਟੇ ਅਠਾਨਵੇਂ ਸੱਤ ਤਿੰਨ ਤਿੰਨ ਸੰਤਾਲੀ ਜ਼ੀਰੋ ਇੱਕ ਛੇ।
ਪਿੰਡ ਸਹਿਣਾ, ਜਿ
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤੇ ਆਪਣਾ ਨਹਿਰ ਵਾਲੇ ਅੱਡੇ ਤੋਂ ਸਿੱਧੂ ਪੱਤੀ ਚ ਪੁੱਛ ਕੇ ਰਾਜ ਦਾ ਘਰ ਜਦੋਂ ਮਰਜ਼ੀ ਆ ਜੇ ਬੰਦਾ।
ਓਕੇ ਜੀ, ਓਕੇ। ਬਾਕੀ ਦੀ ਗੱਲ ਵੀਰੇ ਪ੍ਰੋਪਰ ਮਾਰ ਕੇ ਵਾਲੀਆਂ ਝੋਟੀਆਂ, ਕੋਈ ਐ ਨਹੀਂ ਹੈਗੀ ਜਿਹੜੀ ਤੁਹਾਨੂੰ ਬੂਰੀ ਕਹੀ ਉਹ ਬੂਰੀ ਹੀ ਹੋਊ, ਜਿਹੜੀ ਤੁਹਾਨੂੰ ਮੋਹਰਾ ਦੀ ਕਹੀ ਉਹ ਮੋਹਰਾ ਹੀ ਹੋਊ, ਤੇ ਜਿਹੜੀ ਤੁਹਾਨੂੰ ਨੀਲੀ ਰਾਵੀ ਕਹੀ ਉਹ ਨੀਲੀ ਰਾਵੀ ਹੋਊ। ਜਿਹਨੂੰ ਮਰਜ਼ੀ ਤੁਸੀਂ ਨਾਲ ਲੈ ਆਇਓ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨੀਲੀ।
ਬੂਟੇ ਤਿੰਨ ਚੀਜ਼ਾਂ ਨੇ ਤੇ ਨਾਲੇ ਤਾਂ ਗਾਂ ਨੂੰ ਗੱਭਣਾ, ਨਾਲੇ ਦੁੱਧ ਪਿਆਊ ਹੋਣਾ, ਨਾਲੇ ਮਗਰ ਕੱਟੀ ਆ।
ਓਕੇ ਜੀ, ਓਕੇ ਜੀ।
ਹਾਂ,
ਤੇ ਬਾਕੀ ਦਾ ਤਿੰਨ ਝੋਟੀਆਂ ਤਿੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਨੰਬਰ ਬਾਈ ਦਾ ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਤੇ ਇੱਕ ਆਏ ਆ ਬੂਟੇ ਤਰੀਕ ਬੋਲਦੇ ਅੱਜ ਬਈ ਦੋ ਕੱਲ ਤਾਂ ਹੀ ਫੋਨ ਲਾਉਣ, ਉਦੋਂ ਬਾਅਦ ਨਾ ਮਾਲ ਸੇਲ ਹੋ ਜਾਂਦਾ, ਹੋਰ ਹਫਤਾ ਹੋ ਗਿਆ ਅੱਗੇ ਥੋੜਾ ਹੈ ਨਾ।
ਓਕੇ, ਪਰੇਸ਼ਾਨੀ ਹੋ ਜਾਂਦੀ ਆ। ਠੀਕ ਆ ਵੀਰੇ, ਅੱਠ ਤਰੀਕ ਅੱਜ, ਹੂੰ
ਹਾਂ, ਉਹ ਆਏ ਆ ਫਿਰ ਬਾਈਆਂ ਨੂੰ ਐ ਲੱਗਦਾ ਵੀ ਯਾਰ ਬੇਗੀਆਂ ਜਾਂ ਉਹ ਹੋ ਜਾਂਦਾ ਵੀ ਦੱਸਿਆ ਚੰਗਾ। ਅੱਜ ਤਰੀਕ ਅੱਠ, ਹਾਂ ਸੱਤ ਆ, ਬਸ ਅੱਠ ਤਾਂ ਹੀ ਫੋਨ ਲਾ ਲੈਣ, ਉਦੋਂ ਬਾਅਦ ਸੇਲ ਹੋ ਜਾਂਦਾ ਮਾਲ।
ਸੱਤ ਤਰੀਕ ਆ ਜੀ, ਤੀਜਾ ਮਹੀਨਾ ਜੀ। ਓਕੇ ਜੀ।
ਉਹ ਬਾਈ ਕਹਿ ਦਿੰਦੇ ਫੋਨ ਨਹੀਂ ਚੱਕਦਾ, ਹੁਣ ਜਦੋਂ ਵਿਕੀਆਂ ਹੁੰਦੀਆਂ ਫਿਰ ਐ ਹਾਂ ਇਹ ਚੀਜ਼ ਹੋ ਜਾਂਦੀ ਆ।
ਆ ਮੇਰੇ ਕੋਲੇ ਵੀ ਆਉਂਦਾ ਲਾਂਭਾ ਇਹ, ਕੋਈ ਗੱਲ ਨਹੀਂ। ਤੇ ਬਾਕੀ ਦਾ ਨੰਬਰ ਬਾਈ ਦਾ ਬੋਲਤਾ, ਸਾਰਾ ਕੁਝ ਬੋਲਤਾ, ਪ੍ਰੋਪਰ ਜਾਣਕਾਰੀ ਤੁਸੀਂ ਲੈ ਕੇ ਫੇਰ ਸੌਦੇ ਕਰਨੇ ਆ, ਤੇ ਉਸ ਤੋਂ ਬਾਅਦ ਚ ਤੁਸੀਂ ਖਾਤੇ 'ਚ ਪੈਸੇ ਪਾਉਣੇ ਜਾਂ ਕਿਵੇਂ ਕਰਨਾ, ਉਹ ਬਾਈ ਨਾਲ ਸੰਪਰਕ ਕਰਨਾ। ਬਾਕੀ ਦੀ ਗੱਲ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।